ਕਿਸਾਨ ਭਰਾਵੋ, ਤੂੜੀ ਦੇ ਰੇਟਾਂ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ 'ਚ ਵੀ ਅੱਗੇ ਚੱਲ ਕੇ ਤੂੜੀ ਦੇ ਰੇਟ ਵੱਧ ਸਕਦੇ ਨੇ ਜਾਂ ਨਹੀਂ ਵੱਧ ਸਕਦੇ। ਬਹੁਤ ਸਾਰੇ ਜ਼ਿਮੀਂਦਾਰ ਇਸ ਵੇਲੇ ਇਸ ਸਸੋਪੰਜ ਵਿੱਚ ਨੇ ਵੀ ਤੂੜੀ ਵੇਚਣ ਵਾਸਤੇ ਸਟੋਰ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ, ਜਾਂ ਆਪਣੀ ਜ਼ਰੂਰਤ ਦੀ ਤੂੜੀ ਜਿਹੜੀ ਬਣਾ ਕੇ ਬਾਕੀ ਦਾ ਜਿਹੜਾ ਲਾਣਾ ਉਹਨੂੰ ਖੇਤ ਦੇ ਵਿੱਚ ਹੀ ਮਿਲਾ ਦਿੱਤਾ ਜਾਵੇ। ਕਿਉਂਕਿ ਪਿਛਲੇ 2 ਸਾਲਾਂ ਤੋਂ ਆਪਾਂ ਦੇਖਿਆ ਵੀ ਤੂੜੀ ਦੇ ਰੇਟਾਂ ਦੇ ਵਿੱਚ ਕਾਫੀ ਵੱਡੀ ਗਿਰਾਵਟ ਰਹੀ ਆ ਤੇ ਇਸ ਸਾਲ ਤਾਂ ਤੂੜੀ ਆਪਾਂ ਦੇਖਿਆ 200 ਰੁਪਏ ਕੁਇੰਟਲ ਤੱਕ ਵੀ ਜਿਹੜੀ ਹੇਠਾਂ ਆਉਂਦੀ ਆਉਂਦੀ ਆ ਗਈ ਤੇ ਹਲੇ ਵੀ ਪਿਛਲੇ ਸਾਲ ਵਾਲੀ ਤੂੜੀ ਜ਼ਿਮੀਂਦਾਰਾਂ ਕੋਲੇ ਕਾਫੀ ਮਾਤਰਾ 'ਚ ਸਟੋਰ ਕੀਤੀ ਪਈ ਆ। ਤੇ ਉੱਪਰੋਂ ਨਵਾਂ ਸੀਜ਼ਨ ਆ ਗਿਆ, ਬਹੁਤ ਵਧੀਆ ਫਸਲ ਆ, ਇਸ ਵਾਰ ਹੋਰ ਵੀ ਵੱਡੀ ਮਾਤਰਾ 'ਚ ਤੂੜੀ ਦੀ ਪ੍ਰੋਡਕਸ਼ਨ ਹੋਣੀ ਆ ਤੇ ਇਸੇ ਕਰਕੇ ਹੁਣ ਤੂੜੀ ਦੀ ਮੰਗ ਬਾਜ਼ਾਰ ਦੇ ਵਿੱਚ ਹੈ ਨਹੀਂ ਤੂੜੀ ਜ਼ਿਆਦਾ, ਤੇ ਜ਼ਿਮੀਂਦਾਰ ਹੁਣ ਸੋਚਦੇ ਨੇ ਵੀ ਸਟੋਰ ਕਰੀਏ ਕਿ ਨਾ ਕਰੀਏ। ਤੇ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਕੀ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਆਪਾਂ ਫੈਸਲਾ ਲਈਏ। ਸੋ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਜ਼ਰੂਰ ਮਿਲਦਾ ਰਹੇ। ਦੋਸਤੋ ਦੇਖੋ, ਆਪਾਂ ਦੇਖਿਆ ਵੀ ਪਿਛਲੇ 2 ਸਾਲਾਂ ਤੋਂ ਤੂੜੀ ਦੇ ਰੇਟਾਂ ਦੇ ਵਿੱਚ ਕੋਈ ਖਾਸ ਵਾਧਾ ਦੇਖਣ ਨੂੰ ਨਹੀਂ ਮਿਲਿਆ। ਤੂੜੀ ਕਾਫੀ ਹੇਠਾਂ ਆ ਗਈ, 200 ਰੁਪਏ ਕੁਇੰਟਲ ਤੱਕ ਜ਼ਿਮੀਂਦਾਰਾਂ ਨੇ ਤੂੜੀ ਵੇਚੀ ਆ ਤੇ ਹਾਲੇ ਕਾਫੀ ਮਾਤਰਾ 'ਚ ਜ਼ਿਮੀਂਦਾਰਾਂ ਕੋਲੇ ਪਿਛਲੇ ਸਾਲ ਵਾਲਾ ਹੀ ਸਟਾਕ ਪਿਆ ਤੇ ਹੁਣ ਫਸਲ ਨਵੀਂ ਵੀ ਬਹੁਤ ਵਧੀਆ, ਤੇ ਇਸੇ ਕਰਕੇ ਤੂੜੀ ਨੂੰ ਹੁਣ ਕੋਈ ਪੁੱਛ ਨਹੀਂ ਰਿਹਾ। ਹੁਣ ਅੱਗੇ ਚੱਲ ਕੇ ਜਿਹੜਾ ਸਭ ਤੋਂ ਵੱਡਾ ਪ੍ਰੋਬਲਮ ਫੇਰ ਇਹੀ ਆਉਣੀ ਆ ਵੀ ਅੱਗੇ ਤੂੜੀ ਆਪਣੀ, ਕਿਉਂਕਿ ਹੁਣ ਜਿਹੜਾ ਕਾਫੀ ਖਰਚਾ ਤੂੜੀ ਦੀ ਬਣਵਾਈ 'ਤੇ ਵੀ ਪੈ ਜਾਂਦਾ। ਹੁਣ ਤੂੜੀ ਦੀ ਬਣਵਾਈ ਆਪਾਂ ਨੂੰ 1500 ਰੁਪਏ ਦੇ ਲਗਭਗ ਟਰਾਲੀ ਪੈਣੀ ਆ। ਜੇ ਅੱਗੇ ਚੱਲ ਕੇ ਆਪਾਂ 200-250 ਨੂੰ ਵੇਚੀ ਤੇ ਫਿਰ ਕੁਝ ਵੱਟਣ ਖੜਨ ਨੂੰ ਹੈ ਨਹੀਂ। ਤੇ ਹੁਣ ਇਹ ਜਿਹੜਾ ਇਹਦਾ ਦੋ ਤਿੰਨ ਚੀਜ਼ਾਂ 'ਤੇ ਨਿਰਭਰ ਕਰਦੀ ਆ ਤੂੜੀ ਦੇ ਰੇਟ। ਹੁਣ ਇੱਕ ਤਾਂ ਇਹ ਆ ਵੀ ਤੂੜੀ ਦੇ ਰੇਟਾਂ ਨੂੰ ਅਚਾਰ ਜਿਹੜਾ ਆਪਾਂ ਮੱਕੀ ਦਾ ਪਾਉਂਦੇ ਹਾਂ, ਵੱਡੀ ਪੱਧਰ 'ਤੇ ਪਿਛਲੇ ਸਾਲਾਂ 'ਚ ਜ਼ਿਮੀਂਦਾਰਾਂ ਨੇ ਪਾਉਣਾ ਸ਼ੁਰੂ ਕੀਤਾ, ਉਹ ਤੂੜੀ ਦੇ ਰੇਟਾਂ ਨੂੰ ਬਹੁਤ ਪ੍ਰਭਾਵਿਤ ਕਰਦਾ, ਕਿਉਂਕਿ ਵੱਡੀ ਮਾਤਰਾ 'ਚ ਵੱਡੇ ਏਰੀਏ ਦੇ ਵਿੱਚ ਮੱਕੀ ਬੀਜ ਕੇ ਅਚਾਰ ਦੇ ਵਾਸਤੇ ਮੱਕੀ ਆਪਾਂ ਜਿਹੜੇ ਅਚਾਰ ਵਾਲੇ ਕਾਫੀ ਯੂਨਿਟ ਹੁਣ ਖੁੱਲ੍ਹੇ ਨੇ, ਉਹਨਾਂ ਨੂੰ ਜ਼ਿਮੀਂਦਾਰ ਵੇਚ ਆਉਂਦੇ ਨੇ ਅਤੇ ਉਹ ਅਚਾਰ ਨੂੰ ਪੈਕ ਕਰਕੇ ਵੇਚਦੇ ਨੇ। ਅਤੇ ਇਹਦੇ ਨਾਲ ਕਿਉਂਕਿ ਜਿਨ੍ਹਾਂ ਨੇ ਜਿਹੜੇ ਡੈਰੀ ਫਾਰਮਰ ਨੇ ਉਹਨਾਂ ਨੂੰ ਅਚਾਰ ਜਿਹੜਾ ਤੂੜੀ ਨਾਲੋਂ ਸਸਤਾ ਪੈਂਦਾ ਅਤੇ ਦੋਏ ਕੰਮ ਹੋ ਜਾਂਦੇ ਉਹਨਾਂ ਦੇ, ਅਤੇ ਹਰੇ ਚਾਰੇ ਦਾ ਵੀ ਕੰਮ ਕਰਦਾ ਇਹ ਅਤੇ ਤੂੜੀ ਦਾ ਵੀ ਕੰਮ ਕਰ ਦਿੰਦਾ ਅਤੇ ਸਸਤਾ ਪੈਂਦਾ, ਇਸ ਕਰਕੇ ਤੂੜੀ ਦੇ ਰੇਟਾਂ 'ਤੇ ਪ੍ਰੈਸ਼ਰ ਰਹਿੰਦਾ। ਹੁਣ ਇਸ ਵਾਰ ਕਣਕ ਕੱਟ ਕੇ ਕਿੰਨੀ ਕੁ ਮਾਤਰਾ 'ਚ ਜਿਹੜਾ ਮੱਕੀ ਦਾ ਅਚਾਰ ਪੈਂਦਾ ਉਹ ਆਪਾਂ ਨੂੰ ਫਿਲਹਾਲ ਨਹੀਂ ਪਤਾ, ਕੋਈ ਅੰਦਾਜ਼ਾ ਨਹੀਂ ਕਿਸੇ ਨੂੰ ਵੀ ਕਿੰਨੀ ਕੁ। ਇਹ ਤਾਂ ਹੁਣ ਫਸਲ ਵੱਢਣ ਤੋਂ ਬਾਅਦ ਜਦੋਂ ਬਿਜਾਈ ਹੋਊ ਉਦੋਂ ਹੀ ਪਤਾ ਚੱਲਣਾ ਵੀ ਕਿੰਨੇ ਵੱਡੇ ਏਰੀਏ 'ਚ ਮੱਕੀ ਦਾ ਜਿਹੜਾ ਅਚਾਰ ਜ਼ਿਮੀਂਦਾਰਾਂ ਨੇ ਪਾਇਆ, ਅਤੇ ਉਹਨੇ ਬਹੁਤ ਵੱਡਾ ਇਸ ਚੀਜ਼ ਨੂੰ ਪ੍ਰਭਾਵਿਤ ਕਰਨਾ ਵੀ ਜੇ ਵੱਡੀ ਮਾਤਰਾ 'ਚ ਪਿਛਲੇ ਸਾਲਾਂ ਦੇ ਵਾਂਗ ਅਚਾਰ ਪਾਉਂਦੇ ਨੇ ਤਾਂ ਫਿਰ ਤੂੜੀ ਦੇ ਰੇਟਾਂ ਦੇ ਵਿੱਚ ਕੋਈ ਖਾਸ ਵਾਧਾ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦਾ। ਦੂਸਰਾ ਗੱਲ ਆਪਾਂ ਦੇਖਿਆ ਵੀ ਪਿਛਲੇ ਕੁਝ ਸਾਲਾਂ ਤੋਂ ਆਪਾਂ ਪਰਾਲੀ ਦੀਆਂ ਗੱਠਾਂ ਵੀ ਬਣਾਉਣੀਆਂ ਸ਼ੁਰੂ ਕਰਤੀਆਂ।
ਪਰਾਲੀ ਦੀਆਂ ਗੱਠਾਂ ਜਿਹੜੀਆਂ ਕਾਰਖਾਨਿਆਂ ਵਾਲੇ, ਜਿੱਥੇ ਅੱਗੇ ਤੂੜੀ ਜਾਂਦੀ ਸੀਗੀ, ਕਿਉਂਕਿ ਗੱਤੇ ਵਾਲੇ ਕਾਰਖਾਨੇ ਦੇ ਵਿੱਚ ਤੂੜੀ ਚਲੀ ਜਾਂਦੀ ਆ ਅਤੇ ਉਹ ਤੂੜੀ ਦੀ ਮੰਗ ਉਹਦੇ ਕਰਕੇ ਬਣੀ ਰਹਿੰਦੀ ਸੀਗੀ, ਅਤੇ ਹੁਣ ਉਹ ਉਹਨਾਂ ਦੀ ਥਾਂ 'ਤੇ ਪਰਾਲੀ ਜਿਹੜੀ ਉਹ ਵਰਤ ਲੈਂਦੇ ਨੇ ਅਤੇ ਪਰਾਲੀ ਉਹਨਾਂ ਨੂੰ ਸਸਤੀ ਪੈਂਦੀ ਆ। ਪਰਾਲੀ ਦੀ ਸਟੋਰੇਜ ਵੀ ਸੌਖੀ ਆ, ਕਿਉਂਕਿ ਬਣੇ ਬਣਾਏ ਬਲੋਕ ਬਣ ਜਾਂਦੇ ਨੇ ਅਤੇ ਉਹ ਘੱਟ ਜਗ੍ਹਾ ਘੇਰਦੇ ਨੇ। ਤੂੜੀ ਦੇ ਵਾਸਤੇ ਸਟੋਰੇਜ ਵੀ ਜ਼ਿਆਦਾ ਚਾਹੀਦੀ ਹੁੰਦੀ ਆ ਅਤੇ ਤੂੜੀ ਮਹਿੰਗੀ ਵੀ ਉਹਨਾਂ ਨੂੰ ਪੈਂਦੀ ਆ। ਅਤੇ ਇਸ ਕਰਕੇ ਤੂੜੀ ਜਦੋਂ ਕਾਰਖਾਨਿਆਂ 'ਚ ਨਹੀਂ ਜਾਂਦੀ, ਉਹਦੇ ਬਦਲੇ 'ਚ ਪਰਾਲੀ ਵਗ ਜਾਂਦੀ ਆ, ਤਾਂ ਤੂੜੀ ਦੇ ਰੇਟਾਂ 'ਤੇ ਪ੍ਰੈਸ਼ਰ ਆ ਜਾਂਦਾ, ਕਿਉਂਕਿ ਤੂੜੀ ਹੁਣ ਸਿਰਫ ਆਪਾਂ ਡੰਗਰਾਂ ਪਸ਼ੂਆਂ ਦੇ ਖਾਣ ਵਾਸਤੇ ਹੀ ਜਿਹੜੀ ਜ਼ਿਆਦਾ ਵਰਤੀ ਜਾਂਦੀ ਆ। ਅੱਗੇ ਕਾਰਖਾਨਿਆਂ 'ਚ ਕਾਫੀ ਵੱਡੀ ਮਾਤਰਾ 'ਚ ਤੂੜੀ ਜਾਂਦੀ ਸੀ, ਉਹਦੇ ਕਰਕੇ ਵੀ ਤੂੜੀ ਦੇ ਰੇਟਾਂ ਜਿਹੜੇ ਬਣੇ ਰਹਿੰਦੇ ਸੀ। ਅਤੇ ਦੂਸਰੀ ਗੱਲ, ਡੰਗਰ ਵੀ ਜ਼ਿਮੀਂਦਾਰਾਂ ਨੇ ਹੁਣ ਆਪਾਂ ਨੂੰ ਪਤਾ ਵੀ ਕਾਫੀ ਘਟਾ ਤੇ। ਪਿੰਡਾਂ ਦੇ ਵਿੱਚ ਲੋਕ ਅੱਗੇ ਜਿਹੜੇ ਜਿਨ੍ਹਾਂ ਕੋਲੇ ਆਪਣੀ ਜ਼ਮੀਨ ਜਾਇਦਾਦ ਨਹੀਂ ਹੈਗੀ ਸੀ, ਉਹਨਾਂ ਸਾਰਿਆਂ ਕੋਲੇ ਇੱਕ ਇੱਕ ਦੋ ਦੋ ਡੰਗਰ ਹੁੰਦੇ ਸੀ, ਪਰ ਹੁਣ ਕੋਈ ਇਸ ਤਰ੍ਹਾਂ ਨਹੀਂ ਕਰਦਾ। ਜਿਨ੍ਹਾਂ ਕੋਲੇ ਆਪਣੀ ਜ਼ਮੀਨ ਜਾਇਦਾਦ ਨਹੀਂ ਹੈਗੀ, ਉਹ ਡੰਗਰ ਰੱਖਣ ਨੂੰ ਕੋਈ ਤਰਜੀਹ ਨਹੀਂ ਦਿੰਦਾ। ਅਤੇ ਜਿਹੜੇ ਆਮ ਅੱਗੇ 10-10 ਮੱਝਾਂ ਗਾਵਾਂ ਰੱਖ ਲੈਂਦੇ ਸੀ, ਉਹਨਾਂ ਨੇ ਵੀ ਘਟਾ ਤੇ ਡੰਗਰ। ਅਤੇ ਵੱਡੀ ਪੱਧਰ 'ਤੇ ਜਿਹੜੇ ਡੇਅਰੀ ਫਾਰਮ ਕਰਦੇ ਨੇ, ਉਹਨਾਂ ਨੇ ਜ਼ਰੂਰ ਕਮਰਸ਼ੀਅਲ ਤੌਰ 'ਤੇ ਕੰਮ ਕਰ ਰਹੇ ਨੇ, ਪਰ ਆਮ ਜਿਹੜੇ 7-8 ਡੰਗਰ ਰੱਖਦੇ ਸੀ, ਉਹਨਾਂ ਨੇ ਘਟਾ ਕੇ ਹੁਣ ਇੱਕ ਦੋ ਡੰਗਰਾਂ ਤੱਕ ਲੈ ਆਏ। ਅਤੇ ਜਦੋਂ ਫਿਰ ਤੂੜੀ ਦੀ ਮੰਗ ਘਟਦੀ ਆ, ਰੇਟ ਜਿਹੜਾ ਘਟੂਗਾ ਹੀ ਘਟੂਗਾ। ਉਹਦੀ ਵਜ੍ਹਾ ਨਾਲ ਵੀ ਜਿਹੜਾ ਰੇਟਾਂ 'ਤੇ ਪ੍ਰੈਸ਼ਰ ਆਉਂਦਾ। ਅਤੇ ਰਾਜਸਥਾਨ ਦੇ ਵਿੱਚੋਂ ਤੂੜੀ ਦੀ ਮੰਗ ਬਣੀ ਰਹਿੰਦੀ ਸੀ ਅੱਗੇ। ਆਪਾਂ ਦੇਖਿਆ ਵੀ ਰਾਜਸਥਾਨ 'ਚ ਤੂੜੀ ਪੰਜਾਬ ਦੇ ਵਿੱਚੋਂ ਕਾਫੀ ਜਾਂਦੀ ਸੀ, ਹਰਿਆਣੇ 'ਚੋਂ ਵੀ ਕਾਫੀ ਜਾਂਦੀ ਸੀ ਅਤੇ ਉਹਦੇ ਕਰਕੇ ਚੰਗਾ ਰੇਟ ਜ਼ਿਮੀਂਦਾਰਾਂ ਨੂੰ ਮਿਲ ਜਾਂਦਾ ਸੀ। ਹੁਣ ਆਪਾਂ ਤੁਸੀਂ ਦੇਖੋ, ਪਿਛਲੇ ਸਾਲ ਤੋਂ ਵੀ ਜਾਂ ਉਸ ਤੋਂ ਪਿਛਲੇ ਸਾਲ ਵੀ ਰਾਜਸਥਾਨ ਨੂੰ ਵੱਡੀ ਆਪਾਂ ਨਹੀਂ ਦੇਖਿਆ ਵੀ ਭੂੰਗ ਵਾਲੀਆਂ ਟਰਾਲੀਆਂ ਜਾਂਦੀਆਂ ਹੋਣ। ਅੱਗੇ ਪੰਜਾਬ ਦੇ ਵਿੱਚੋਂ ਬੜੀਆਂ ਬੜੀਆਂ ਭੂੰਗ ਵਾਲੀਆਂ ਟਰਾਲੀਆਂ ਰਾਜਸਥਾਨ ਵੱਲ ਜਾਂਦੀਆਂ ਸੀ, ਪੰਜਾਬ ਹਰਿਆਣੇ 'ਚੋਂ ਕਾਫੀ ਮਾਤਰਾ 'ਚ ਤੂੜੀ ਜਾਂਦੀ ਸੀ। ਪਰ ਹੁਣ ਰਾਜਸਥਾਨ ਦੇ ਵਿੱਚੋਂ ਵੀ ਓਨੀ ਵੱਡੀ ਮੰਗ ਨਹੀਂ ਰਹੀ, ਕਿਉਂਕਿ ਕਾਫੀ ਪੱਧਰ 'ਤੇ ਉੱਥੇ ਕਣਕ ਜਿਹੜੀ ਵਧੀਆ ਹੁਣ ਫਸਲ ਹੋ ਜਾਂਦੀ ਆ, ਸਰ੍ਹੋਂ ਦਾ ਵੀ ਉਹ ਜਿਹੜੀ ਸਰ੍ਹੋਂ ਦੀ ਪਲੋਂ ਆ, ਉਹਨੂੰ ਤੂੜੀ ਦੇ ਤੌਰ 'ਤੇ ਵਰਤ ਲੈਂਦੇ ਨੇ ਅਤੇ ਉਹਦੇ ਨਾਲ ਵੀ ਜਿਹੜਾ ਕਾਫੀ ਜ਼ਿਆਦਾ ਫਰਕ ਪਿਆ। ਰਾਜਸਥਾਨ 'ਚੋਂ ਮੰਗ ਘੱਟ ਹੈ ਤਾਂ ਫਿਰ ਤੂੜੀ ਦੇ ਰੇਟਾਂ 'ਤੇ ਪ੍ਰੈਸ਼ਰ ਰਹਿੰਦਾ। ਤੋ ਹੁਣ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੀਆਂ ਹੀ ਗੱਲਾਂ ਨੇ। ਇਹ ਸਮੇਂ ਦੇ ਵਿੱਚ ਕੀ ਹੋਣਾ, ਇਹਦੇ ਬਾਰੇ ਕੋਈ ਜਾਣਦਾ ਨਹੀਂ ਹੈਗਾ। ਉਮੀਦ ਇਹੀ ਆ ਵੀ ਨਾ ਤਾਂ ਜ਼ਿਮੀਂਦਾਰ ਛੇਤੀ ਕਿਤੇ ਅਚਾਰ ਘਟਾਉਣ, ਨਾ ਹੀ ਜਿਹੜੀਆਂ ਆਪਣੀਆਂ ਪਰਾਲੀ ਦੀਆਂ ਗੱਠਾਂ ਨੇ ਇਹ ਘਟਣੀਆਂ ਨੇ, ਅਤੇ ਇਹ ਆਉਣਗੇ ਹੀ ਆਉਣਗੇ। ਰਾਜਸਥਾਨ ਦੀ ਮੰਗ ਨਾਲ ਕਿੰਨਾ ਕੁ ਜ਼ਿਆਦਾ ਫਰਕ ਪਊਗਾ। ਸੋ ਆਉਣ ਵਾਲਾ ਸੀਜ਼ਨ ਇਸੇ ਤਰ੍ਹਾਂ ਹੀ ਲੱਗਦਾ ਵੀ ਕੋਈ ਬਹੁਤ ਜ਼ਿਆਦਾ ਮੰਗ ਤੂੜੀ ਦੀ ਬਣਨ ਵਾਲੀ ਨਹੀਂ ਹੈਗੀ। ਤਾਂ ਆਪਾਂ ਸੋਚ ਸਮਝ ਕੇ ਤੂੜੀ ਬਣਾਇਓ, ਜਿੰਨੀ ਤੁਹਾਨੂੰ ਜ਼ਰੂਰਤ ਆ ਉਨੀ ਤੂੜੀ ਬਣਾ ਲਓ। ਉਸ ਤੋਂ ਬਾਅਦ ਜਿਹੜੀ ਅੱਗੇ ਵਾਧੂ ਤੂੜੀ ਬਣਾਉਂਦੇ ਹੋ, ਜਿਵੇਂ ਹੁਣ ਕੋਈ 20-25 ਵਾਲੇ, 20-25 ਕਿੱਲਿਆਂ ਵਾਲਾ ਜਿਹੜਾ ਜ਼ਿਮੀਂਦਾਰ ਆ ਅਤੇ ਉਹ ਵੱਡੇ ਏਰੀਏ ਦੀ ਤੂੜੀ ਬਣਾ ਲੈਂਦਾ, ਉਹਦੇ ਨਾਲ ਉਹ ਘੱਟ ਅੱਧੀ ਕੁ ਕਰ ਲਵੇ। ਉਹਦੇ ਨਾਲ ਕੀ ਆ ਵੀ ਤੂੜੀ ਦੀ ਜਦੋਂ ਮਤਲਬ ਤੂੜੀ ਦੀ ਪ੍ਰੋਡਕਸ਼ਨ ਘਟਦੀ ਆ ਨਾ, ਫਿਰ ਰੇਟਾਂ ਦੇ ਉੱਤੇ ਜ਼ਰੂਰ ਫਰਕ ਪੈਣਾ ਸ਼ੁਰੂ ਹੋ ਜਾਂਦਾ। ਪਿਛਲੇ ਸਾਲਾਂ 'ਚ ਆਪਾਂ ਦੇਖਿਆ ਵੀ ਕਿਵੇਂ ਆਪਾਂ ਤੂੜੀ ਬਣਾ ਬਣਾ ਕੇ ਬਾਹਰ ਧੜਾਂ ਲਿੱਪਤੀਆਂ, ਅਤੇ ਜੇ ਹੁਣ 15-15, 20-20 ਟਰਾਲੀਆਂ ਦੀਆਂ ਧੜਾਂ ਲਿੱਪੀ ਜਾਵਾਂਗੇ, ਕੱਢਣ ਪਾਉਣ ਨੂੰ ਤਾਂ ਪੰਜ ਟਰਾਲੀਆਂ ਦੇ ਪੈਸੇ ਨਹੀਂ ਮਿਲਦੇ ਉਹ 'ਚੋਂ ਆਪਾਂ ਨੂੰ, ਫਿਰ ਫਾਇਦਾ ਕੀ ਹੈ? ਸੋ ਜਿੰਨੀ ਜ਼ਰੂਰਤ ਆ ਉਨੀ ਤੂੜੀ ਬਣਾ ਕੇ ਉਸ ਤੋਂ ਜਿਹੜੀ ਫਾਲਤੂ ਦੀ ਤੂੜੀ ਆ ਉਹ ਨਾ ਬਣਾਓ, ਉਹਨੂੰ ਜ਼ਮੀਨ ਦੇ ਵਿੱਚ ਹੀ ਮਿਲਾ ਦਿਓ। ਉਹਦੇ ਨਾਲ ਉਨੇ ਹੀ ਪੈਸੇ ਵੱਟੇ ਜਾਣਗੇ। ਜ਼ਮੀਨ ਦੀ ਤਾਕਤ ਤਾਂ ਬਣਦੀ ਆ ਆਪਣੀ, ਤੂੜੀ ਦਾ ਤਾਂ ਕੁਛ ਵੱਟਿਆ ਨਹੀਂ ਜਾਂਦਾ। ਤੂੜੀ ਦਾ ਤਾਂ ਆਪਣੇ ਪੈਰਾਂ 'ਤੇ ਕੁਹਾੜਾ ਮਾਰਨ ਵਾਲੀ ਗੱਲ ਹੋਈ ਪਈ ਆ। ਅਤੇ ਹੁਣ ਇਹਦੇ ਵਿੱਚ ਕੁਛ ਜ਼ਿਮੀਂਦਾਰ ਜਿਹੜੇ ਡੈਰੀ ਫਾਰਮ ਦਾ ਕੰਮ ਕਰਦੇ ਨੇ, ਉਹ ਥੋੜ੍ਹੇ ਜਿਹੇ ਔਖੇ ਹੁੰਦੇ ਨੇ, ਅਤੇ ਕਿਉਂਕਿ ਉਹਨਾਂ ਨੂੰ ਸਸਤੀ ਤੂੜੀ ਚਾਹੀਦੀ ਆ, ਬਿਲਕੁਲ ਠੀਕ ਆ, ਉਹਨਾਂ ਦੀ ਆਪਣੀ ਮਜਬੂਰੀ ਆ। ਡੈਰੀ ਫਾਰਮ ਦੇ ਵਿੱਚੋਂ ਵੀ ਆਪਾਂ ਨੂੰ ਪਤਾ ਵੀ ਕਿੰਨੀ ਵੱਡੀ ਕੋਈ ਕਮਾਈ ਹੈਗੀ ਆ, ਕਿਉਂਕਿ ਤੂੜੀ ਦਾ ਵੀ ਇੱਕ ਉਹਦੇ ਵਿੱਚ ਮੇਨ ਖਰਚਾ ਆਉਂਦਾ। ਸੋ ਉਹ ਸੋਚਦੇ ਨੇ ਵੀ 200 250 ਰੁਪਏ ਨੂੰ ਇਹ ਮਿਲਦੀ ਰਹੇ, ਪਰ ਉਹਨਾਂ ਵੀਰਾਂ ਦੇ ਬਾਰੇ ਵੀ ਆਪਣਾ ਫਰਜ਼ ਸੋਚਣਾ ਫਰਜ਼ ਬਣਦਾ, ਇਹ 'ਚ ਕੋਈ ਇਹ ਨਹੀਂ ਕਹਿੰਦੇ। ਪਰ ਗੱਲ ਇਹ ਆ ਵੀ ਜੇ 500 600 ਰੁਪਏ ਤੱਕ ਤੂੜੀ ਦਾ ਰੇਟ ਚੱਲਦਾ ਰਹੇ ਤਾਂ ਜ਼ਿਮੀਂਦਾਰ ਦੇ ਵੀ ਕੁਛ ਪੱਲੇ ਪੈ ਜਾਂਦਾ ਅਤੇ ਜਿਹੜੇ ਡੈਰੀ ਫਾਰਮ ਦਾ ਕੰਮ ਕਰਦੇ ਨੇ ਉਹਨਾਂ ਨੂੰ ਵੀ ਕੁਝ ਨਾ ਕੁਝ ਜਿਹੜਾ ਪੱਲੇ ਪੈ ਜਾਂਦਾ। ਪਰ ਇਹ ਸਾਰਾ ਕੁਛ ਆਪਣੇ ਕਰਨ ਦੇ ਹੱਥ ਨਹੀਂ ਹੈਗਾ। ਆਪਾਂ ਕੀ ਕਰ ਸਕਦੇ ਹਾਂ? ਆਪਾਂ ਕਰ ਸਕਦੇ ਹਾਂ ਹੁਣ ਵੀ ਜਿੰਨੀ ਆਪਣੀ ਜ਼ਰੂਰਤ ਆ ਉਨੀ ਤੂੜੀ ਬਣਾ ਕੇ ਜਿਹੜੀ ਐਕਸਟਰਾ ਆਪਾਂ ਤੂੜੀ ਬਣਾਉਂਦੇ ਹਾਂ ਉਹਨੂੰ ਘਟਾ ਲਈਏ। ਉਸੇ ਤਰ੍ਹਾਂ ਵੱਡੀਆਂ ਵੱਡੀਆਂ ਧੜਾਂ ਬਣਾ ਬਣਾ ਕੇ ਨਾ ਲਿਪੀਏ ਤਾਂ ਕਿ ਉਹਨਾਂ ਦਾ ਕੁਛ ਵੱਟਿਆ ਨਾ ਜਾਵੇ ਅਤੇ ਪੈਸੇ ਦੇ ਕੇ ਚੁਕਾਉਣ ਵਾਲਾ ਕੰਮ ਹੋ ਜਾਂਦਾ। ਪਿਛਲੀ ਵਾਰੀ ਆਪਾਂ ਕੀ ਕੀਤਾ? ਪੈਸੇ ਦੇ ਕੇ ਹੀ ਤਾਂ ਤੂੜੀ ਚੁਕਾਉਣ ਵਾਲਾ ਕੰਮ ਸੀਗਾ। ਸੋ ਹੋ ਸਕਦਾ ਵੀ ਇਸ ਵਾਰ, ਕਿਉਂਕਿ ਪਿਛਲੇ ਸਾਲ ਵਾਲੀ ਤੂੜੀ ਵੀ ਹਲੇ ਪਈ ਆ, ਇਹਨੂੰ ਵੀ ਧਿਆਨ ਵਿੱਚ ਰੱਖਿਓ। ਪਿਛਲੇ ਸਾਲ ਵਾਲੀ ਤੂੜੀ ਵੀ ਹਲੇ ਜ਼ਿਮੀਂਦਾਰਾਂ ਦੀ ਕਾਫੀ ਮਾਤਰਾ 'ਚ ਸਟੋਰ ਕੀਤੀ ਪਈ ਹੈ, ਕਿਉਂਕਿ 200 250 ਰੁਪਏ ਦੇ ਹਿਸਾਬ ਨੂੰ ਉਹਨਾਂ ਨੇ ਵੇਚੀ ਨਹੀਂ। ਅਤੇ ਹੁਣ ਨਵਾਂ ਸੀਜ਼ਨ ਆ ਗਿਆ, ਨਵੇਂ ਸੀਜ਼ਨ ਦੇ ਵਿੱਚ ਕਣਕ ਦੀ ਫਸਲ ਪਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ, ਅਤੇ ਉਹਦੇ ਕਰਕੇ ਵੀ ਤੂੜੀ ਕਾਫੀ ਮਾਤਰਾ 'ਚ ਜਿਹੜੀ ਬਣ ਰਹੀ ਹੈ। ਜਿਹੜੇ ਹੁਣ ਤੂੜੀ ਬਣਨੀ ਸ਼ੁਰੂ ਹੋਈ ਹੈ, ਬਣਾ ਰਹੇ ਨੇ ਜ਼ਿਮੀਂਦਾਰ, ਆਪਾਂ ਨੂੰ ਪਤਾ ਵੀ ਤੂੜੀ ਜਿਹੜੀ ਕਾਫੀ ਵਧੀਆ ਨਿਕਲ ਰਹੀ ਹੈ, ਕਿਉਂਕਿ ਝਾੜ ਚੰਗਾ ਸੀ ਅਤੇ ਕਣਕ ਦਾ ਝਾੜ ਚੰਗਾ ਅਤੇ ਤੂੜੀ ਵੀ ਜਿਹੜੀ ਕਾਫੀ ਮਾਤਰਾ 'ਚ ਬਣ ਰਹੀ ਹੈ। ਸੋ ਉਹਨੂੰ ਦੇਖਦੇ ਹੋਏ ਆਪਾਂ ਸਾਰੇ ਫੈਸਲਾ ਲਈਏ ਅਤੇ ਵੱਡੀ ਪੱਧਰ 'ਤੇ ਤੂੜੀ ਦੀ ਪ੍ਰੋਡਕਸ਼ਨ ਕਰਕੇ ਨਿਕਲਣ ਪਾਉਣ ਵਾਲਾ ਤਾਂ ਕੁਛ ਹੈ ਨਹੀਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।